ਹਾਂਜੀ, ਸਵਾਗਤ ਹੈ ਤੁਹਾਡਾ Param Ayurvedic Kitchen ਦੇ ਵਿੱਚ। ਅੱਜ ਆਪਾਂ ਲੈ ਕੇ ਆ ਰਹੇ ਹਾਂ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਇੱਕ ਬੜਾ ਹੀ ਘਰੇਲੂ, ਸੌਖਾ ਤੇ ਸਸਤਾ ਜਿਹਾ ਨੁਸਖਾ। ਕਹਿੰਦੇ ਵੀ ਹੈਲਥ is wealth, ਸਿਹਤ ਹੀ ਧਨ ਹੈ। ਇਹ ਆਪਾਂ ਨੂੰ ਸਭ ਨੂੰ ਪਤਾ ਹੈ, ਪਰ ਆਪਣੀ ਸਿਹਤ ਸਮੇਂ ਦੇ ਮੁਤਾਬਕ ਕਦੇ ਨਾ ਕਦੇ ਉਹਦੇ ਵਿੱਚ ਵਿਗਾੜ ਜ਼ਰੂਰ ਆਉਂਦਾ। ਇੱਕ ਹੋਰ ਵੀ ਬੜੀ ਵਧੀਆ ਲਾਈਨ ਹੈ, ਸੰਸਾਰ ਵਿੱਚ ਕੁਝ ਵੀ ਕਰਨ ਲਈ ਪਹਿਲੀ ਸ਼ਰਤ ਚੰਗੀ ਸਿਹਤ ਹੈ। ਮਤਲਬ ਕਿ ਸਿਹਤ ਨਾਲ ਹੀ, ਜਾਨ ਨਾਲ ਹੀ ਜਹਾਨ ਹੈ। ਸਿਹਤ ਨੂੰ ਤੰਦਰੁਸਤ ਕਿਵੇਂ ਰੱਖਿਆ ਜਾ ਸਕਦਾ ਹੈ? ਉਹਦੇ ਵਿੱਚ ਆਪਣੇ ਜਿਹੜੇ ਆਯੁਰਵੈਦ ਦੇ ਮੁਤਾਬਕ ਤ੍ਰਿਦੋਸ਼ ਹੁੰਦੇ ਆ, ਤਿੰਨ ਦੋਸ਼, ਉਹਨਾਂ ਨੂੰ ਆਪਾਂ ਬੈਲੈਂਸ ਕਰਕੇ ਰੱਖਣਾ ਹੁੰਦਾ, ਵਾਤ, ਪਿੱਤ ਅਤੇ ਕਫ। ਇਹਨਾਂ ਨੂੰ ਜੇ ਆਪਾਂ ਸੰਤੁਲਿਤ ਕਰਕੇ ਰੱਖਾਂਗੇ ਤਾਂ ਫਿਰ ਆਪਣਾ ਜਿਹੜਾ ਸਰੀਰ ਆ ਉਹ ਤੰਦਰੁਸਤ ਰਹੂ। ਇਹਨਾਂ ਨੂੰ ਸੰਤੁਲਿਤ ਕਰਨ ਵਾਸਤੇ ਤ੍ਰਿਫਲਾ ਵੀ ਬਹੁਤ ਵਧੀਆ ਚੀਜ਼ ਹੈ, ਪਰ ਜਿਹੜਾ ਆਪਾਂ ਨੁਸਖਾ ਦੱਸ ਰਹੇ ਹਾਂ ਇਹ ਵੀ ਬਹੁਤ ਹੀ ਰਾਮਬਾਣ ਇਹਦੇ ਲਈ। ਇਹਨੂੰ ਪੰਚ ਅੰਮ੍ਰਿਤ ਕਿਹਾ ਜਾਂਦਾ। ਪੰਜ ਚੀਜ਼ਾਂ ਜਿਹੜੀਆਂ ਕਿ ਆਪਾਂ ਨੂੰ ਪੰਸਾਰੀ ਤੋਂ ਮਿਲ ਜਾਂਦੀਆਂ ਅਤੇ ਇਹਦੇ ਵਿੱਚੋਂ ਕੁਝ ਕੁ ਚੀਜ਼ਾਂ ਆਪਣੀ ਰਸੋਈ ਦੇ ਵਿੱਚ ਹਮੇਸ਼ਾ ਹੀ ਉਪਲਬਧ ਹੁੰਦੀਆਂ। ਜਿਹੜੀਆਂ ਪੰਜ ਚੀਜ਼ਾਂ ਲੈਣੀਆਂ ਆਪਾਂ ਉਹ ਹੈਗੀਆਂ ਹਿੰਗ, ਵੱਧ ਮਾਤਰਾ 'ਚ ਬਣਾਉਣੀ ਹੈ ਤਾਂ ਤੁਸੀਂ ਇਹਨੂੰ 50 ਗ੍ਰਾਮ ਲੈ ਲਓ। ਕਾਲਾ ਨਮਕ, ਬਲੈਕ ਸਾਲਟ 100 ਗ੍ਰਾਮ, ਹਲਦੀ ਟਰਮਰਿਕ ਸ਼ੁੱਧ ਹੋਵੇ 200 ਗ੍ਰਾਮ, ਅਜਵਾਇਣ 400 ਗ੍ਰਾਮ, ਮੈਥੀ ਜਾਂ ਮੇਥੀ ਦਾਣਾ ਕਹਿ ਦਿੰਦੇ ਆਪਾਂ ਨੂੰ 800 ਗ੍ਰਾਮ। ਜੇ ਥੋੜ੍ਹੀ ਮਾਤਰਾ 'ਚ ਬਣਾਉਣੀ ਹੈ ਤਾਂ ਫਿਰ ਤੁਸੀਂ ਹਿੰਗ ਲੈ ਸਕਦੇ ਆ 5 ਗ੍ਰਾਮ, ਕਾਲਾ ਨਮਕ 10 ਗ੍ਰਾਮ, ਹਲਦੀ 20 ਗ੍ਰਾਮ, ਅਜਵਾਇਣ 40 ਗ੍ਰਾਮ ਅਤੇ ਮੇਥੀ ਦਾਣਾ 80 ਗ੍ਰਾਮ। ਇਹ ਤੁਹਾਡੀ ਥੋੜ੍ਹੀ ਮਾਤਰਾ ਦੇ ਵਿੱਚ 155 ਗ੍ਰਾਮ ਦੀ ਬਣ ਜੂਗੀ ਇਹ ਕੁਆਂਟਿਟੀ। ਜੇ ਇਸ ਤੋਂ ਥੋੜ੍ਹੀ ਵੱਧ ਬਣਾਉਣੀ ਹੈ ਤਾਂ 10 ਗ੍ਰਾਮ ਤੁਸੀਂ ਹਿੰਗ ਲੈ ਸਕਦੇ ਹੋ, 20 ਗ੍ਰਾਮ ਕਾਲਾ ਨਮਕ, 40 ਗ੍ਰਾਮ ਹਲਦੀ, 80 ਗ੍ਰਾਮ ਅਜਵਾਇਣ ਅਤੇ ਮੇਥੀ ਦਾਣਾ ਤੁਸੀਂ ਲੈ ਸਕਦੇ ਹੋ 160 ਗ੍ਰਾਮ। ਇਹ ਸਾਰੀ ਜਿਹੜੀ ਕੁਆਂਟਿਟੀ ਬਣ ਜੂ ਤੁਹਾਡੇ ਕੋਲੇ 310 ਗ੍ਰਾਮ। ਆਪਣੇ ਪਰਿਵਾਰ ਦੇ ਜੀਆਂ ਦੇ ਮੁਤਾਬਕ ਇਹਨੂੰ ਤੁਸੀਂ ਬਣਾ ਲਓ। ਇਹਦਾ ਜਿਹੜਾ ਪਾਊਡਰ ਤਿਆਰ ਕਰ ਲੈਣਾ। ਜਦੋਂ ਪਾਊਡਰ ਤਿਆਰ ਕਰ ਲਿਆ, ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਬੰਦ ਕਰਕੇ ਰੱਖੋ, ਕਿਉਂਕਿ ਕੱਚ ਦਾ ਜਿਹੜਾ ਕੰਟੇਨਰ ਹੁੰਦਾ ਉਹਦੇ ਵਿੱਚ ਇਹਦਾ ਕੋਈ ਕੈਮੀਕਲ ਰਿਐਕਸ਼ਨ ਵਗੈਰਾ ਹੋਣ ਦਾ ਡਰ ਨਹੀਂ ਹੁੰਦਾ।
ਇਹਦਾ ਆਪਾਂ 1 ਟੀਸਪੂਨ, ਇੱਕ ਚਮਚ ਗਰਮ ਪਾਣੀ ਦੇ ਨਾਲ ਲੈਣਾ। ਤੁਸੀਂ ਇੱਕ ਆਪਣਾ ਟਾਈਮ ਫਿਕਸ ਕਰ ਲਿਓ ਇਹਨੂੰ ਲੈਣ ਦਾ, ਜਿਵੇਂ ਸ਼ਾਮ ਨੂੰ 5 ਕੁ ਵਜੇ। 40 ਦਿਨ ਤੁਸੀਂ ਲਗਾਤਾਰ ਇਸਦਾ ਸੇਵਨ ਕਰੋ। ਜਦੋਂ ਤੁਸੀਂ ਇਹਦਾ ਸੇਵਨ ਕਰ ਰਹੇ ਹੋਵੋਗੇ, ਉਸ ਦੌਰਾਨ ਤੁਸੀਂ ਖੱਟੇ ਪਦਾਰਥ, ਤਲੀਆਂ ਚੀਜ਼ਾਂ ਜਾਂ ਬਾਜ਼ਾਰ ਦੀਆਂ ਜਿਹੜੀਆਂ ਪੈਕਟ ਬੰਦ ਚੀਜ਼ਾਂ, ਉਹ ਨਹੀਂ ਵਰਤਣੀਆਂ। ਫਾਇਦਾ ਕਿੱਥੇ ਕਿੱਥੇ ਕਰੂ ਇਹ? ਗੈਸ ਬਣਦੀ ਪੇਟ ਦੇ ਵਿੱਚ ਜਦੋਂ ਆਪਣਾ ਖਾਣਾ ਹਜ਼ਮ ਨਹੀਂ ਹੁੰਦਾ, ਬਦਹਜ਼ਮੀ, ਐਸਿਡਿਟੀ, ਤੇਜ਼ਾਬ ਆ ਗਿਆ ਜਿਹੜਾ, ਜੁਆਇੰਟ ਪੇਨ, ਜੋੜਾਂ ਦਾ ਦਰਦ, ਕਬਜ਼, ਮੱਸਾ ਜਿਵੇਂ ਕੋਈ ਪਾਇਲਜ ਵਗੈਰਾ ਹੋ ਜਾਂਦੀ, ਅਪਚ, ਅਰੁਚੀ ਹੁੰਦੀ, ਖਾਣਾ ਖਾਣ ਨੂੰ ਜੀਅ ਨਹੀਂ ਕਰਦਾ, ਭੁੱਖ ਨਾ ਲੱਗਣਾ, ਖੱਟੇ ਡਕਾਰ ਆਉਣਾ, ਮਿਚਲੀ, ਜੀਅ ਕੱਚਾ ਹੋਣਾ, ਬਾਦੀ, ਹਰ ਪ੍ਰਕਾਰ ਦੇ ਜਿਹੜੇ ਰੋਗ ਹੈ ਉਹਨਾਂ ਦੇ ਵਿੱਚ ਇਹ ਲਾਭਦਾਇਕ ਹੈ। ਦੱਸੇ ਅਨੁਸਾਰ ਇਹਨੂੰ ਤੁਸੀਂ ਲੈਣਾ। ਇੱਕ ਵਾਰ ਤੁਸੀਂ ਇਹਨੂੰ 40 ਦਿਨ ਵਰਤ ਕੇ ਦੇਖੋ, ਤੁਸੀਂ ਪੂਰਾ ਸਾਲ ਬਿਲਕੁਲ ਸਵਸਥ ਰਹੋਗੇ, ਸਿਹਤਮੰਦ ਰਹੋਗੇ। ਸਰੀਰ ਨੂੰ ਪੂਰੀ ਤਰ੍ਹਾਂ ਤੰਦਰੁਸਤ ਰੱਖਣ ਦੇ ਲਈ ਇਹਦੇ ਨਾਲੋਂ ਵੱਧ ਕੇ ਕੋਈ ਹੋਰ ਟੌਨਿਕ ਨਹੀਂ ਹੋ ਸਕਦਾ। ਇਹਨੂੰ ਆਪਣੀ ਘਰ ਦੀ ਰਸੋਈ ਦੇ ਵਿੱਚੋਂ ਲੈ ਕੇ ਚੀਜ਼ਾਂ, ਇਹਨੂੰ ਪੰਚ ਅੰਮ੍ਰਿਤ ਦੇ ਤੌਰ 'ਤੇ ਜਾਣਿਆ ਜਾਂਦਾ, ਪੰਚ ਅੰਮ੍ਰਿਤ। ਇਹਨੂੰ ਤਿਆਰ ਕਰਕੇ ਰੱਖੋ ਅਤੇ ਇਹਨੂੰ ਜ਼ਰੂਰ ਵਰਤੋ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸਭ ਦਾ ਸ਼ੁਕਰੀਆ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਅਤੇ ਜਿਹੜੇ ਦੋਸਤਾਂ ਮਿੱਤਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹਨਾਂ ਨੂੰ ਪਿਆਰ ਸਤਿਕਾਰ ਨਾਲ ਬੇਨਤੀ ਹੈ ਵੀ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸ਼ੁਕਰੀਆ ਜੀ।